Police ਦੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਚੌਕਸ ਕੀਤਾ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਸ਼ਹਿਰ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਦੇ ਲਈ ਗੁਰਦਾਸਪੁਰ ਦੇ ਐਸਐਚਓ ਗੁਰਮੀਤ ਸਿੰਘ ਦੀ ਅਗਵਾਈ ਹੇਠ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਸ਼ਹਿਰ ਦੇ ਅੰਦਰ ਫਲੈਗ ਮਾਰਚ ਕੀਤਾ ਗਿਆ, ਤਾਂ ਕਿ ਜਿਹੜੇ ਲੋਕ ਕਾਨੂੰਨਾਂ ਦੀ ਉਲੰਘਣਾ ਕਰਦੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇੱਕ ਵਾਰ ਉਹਨਾਂ ਨੂੰ ਸੁਚੇਤ ਜ਼ਰੂਰ ਕੀਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਕਿਹਾ ਕਿ ਨਾਕਾ ਵੀ ਲਗਾਇਆ ਗਿਆ ਸੀ, ਨਾਕੇ ਦੇ ਦੌਰਾਨ ਜਿਹੜੇ ਵਾਹਨ ਚਾਲਕਾਂ ਦੇ ਅਧੂਰੇ ਦਸਤਾਵੇਜ਼ ਸੀਗੇ ਉਹਨਾਂ ਦੇ ਚਲਾਨ ਵੀ ਕੱਟੇ ਗਏ ਨੇ। ਨਾਲ ਹੀ ਉੱਥੇ ਐਸਐਚਓ ਗੁਰਮੀਤ ਸਿੰਘ ਨੇ ਵਾਹਨਾਂ ਚਾਲਕਾਂ ਨੂੰ ਟ੍ਰੈਫਿਕ ਨਿਯਮਾਂ ਦਾ ਸਖਤੀ ਨਾਲ ਪਾਲਣਾ ਕਰਨ ਦੀ ਹਦਾਇਤ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਵਾਹਨ ਚਾਲਕ ਕਾਨੂੰਨ ਦੀ ਉਲੰਘਣਾ ਕਰਦਾ ਹੈ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤੇ ਉਸ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਕਿਸੇ ਨੂੰ ਵੀ ਕਿਸੇ ਹਾਲ ਦੇ ਵਿੱਚ ਨਹੀਂ ਬਖਸ਼ਿਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੋਈ ਸ਼ਹਿਰ ਦੇ ਅੰਦਰ ਹੁੱਲੜਬਾਜ਼ੀ ਕਰਦਾ ਵੀ ਪਾਇਆ ਜਾਂਦਾ ਤਾਂ ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਉਹਨਾਂ ਨੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਪਟਾਕੇ ਸਟੋਰ ਕਰਨ ਵਾਲਿਆਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਬਿਨਾਂ ਮਨਜ਼ੂਰੀ ਦੇ ਪਟਾਕੇ ਸਟੋਰ ਕਰਨ ਵਾਲੇ ਦੁਕਾਨਦਾਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਇਹ ਮਾਨਯੋਗ ਐਸਐਸਪੀ ਸ਼੍ਰੀ ਹਰੀਸ਼ ਜੈਮਾ ਜੀ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਪੀ ਹੈੱਡਕੁਆਟਰ ਸਰਦਾਰ ਜੁਗਰਾਜ ਸਿੰਘ ਦੀ ਹਦਾਇਤਾਂ ਤੇ ਡੀਐਸਪੀ ਸਿਟੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਸ਼ਹਿਰ ਦੇ ਵਿੱਚ ਫਲੈਗ ਮਾਰਚ ਤੇ ਨਾਕਾਬੰਦੀ ਕੀਤੀ ਗਈ ਹੈ, ਜਿੱਦਾਂ ਵੱਖ-ਵੱਖ ਜਗ੍ਹਾਵਾਂ ਤੇ ਹਨੂੰਮਾਨ ਚੌਂਕ, ਕਾਨੂੰਨ ਚੌਂਕ, ਸਾਡਾ ਬੱਬਰੀ ਨਾਕਾ ਵੀ ਚੱਲ ਰਿਹਾ ਹੈ, ਤੇ ਫਿਰ ਰਵਿਦਾਸ ਚੌਂਕ, ਘਰਾਲਾ ਬਾਈਪਾਸ, ਤੇ ਹੁਣ ਅਸੀਂ ਇਸ ਟਾਈਮ ਹਨੂੰਮਾਨ ਚੌਂਕ ਨਾਕਾ ਲਗਾ ਕੇ ਜਿਹੜੇ ਵਹੀਕਲਾਂ ਦੀ ਚੈਕਿੰਗ ਕਰ ਰਹੇ ਹਾਂ ਤੇ ਜਿਹਨਾਂ ਦੇ ਕੋਲ ਡਾਕੂਮੈਂਟ ਨਹੀਂ ਹੈਗੇ ਉਹਨਾਂ ਦੇ ਸਮੇਂ ਸਿਰ ਚਲਾਨ ਵੀ ਕਰ ਰਹੇ ਹਾਂ। ਸੀਜ਼ਨ ਲੈ ਕੇ ਵੱਖ-ਵੱਖ ਸਾਡੇ ਪੀਸੀਆਰ ਜਿੱਦਾਂ ਚੌਵੀ ਘੰਟੇ ਚੱਲ ਰਹੇ ਨੇ, ਸੱਤ ਟੂ ਚੌਵੀ ਆਵਰ ਸਾਡੇ ਪੀਸੀਆਰ ਜਿਹੜੇ ਦਿਨੇ ਅੱਠ ਹੁੰਦੇ ਨੇ, ਰਾਤ ਨੂੰ ਨੌ ਹੁੰਦੇ ਨੇ ਅਤੇ ਉਹ ਦਰਜਾ ਬਦਰਜਾ ਚੈਕਿੰਗ ਕਰਦੇ ਰਹਿੰਦੇ ਨੇ। ਤੇ ਸ਼ਹਿਰ ਦੇ ਵਿੱਚ ਮੈਂ ਇਹ ਜ਼ਰੂਰ ਦੱਸਣਾ ਚਾਹੁੰਦਾ ਵੀ ਕੋਈ ਵੀ ਜਿਹੜਾ ਵਿਅਕਤੀ ਆ, ਕੋਈ ਦੁਕਾਨਦਾਰ, ਚਾਹੇ ਉਹਨਾਂ ਦੀ ਮੀਟਿੰਗ ਵੀ ਕਰ ਰਹੇ ਹਾਂ ਅਸੀਂ ਜਿਊਲਰਸ ਦੇ ਨਾਲ ਤੇ ਜਿਹੜੇ ਵੀ ਹੈਗਾ ਵਪਾਰ ਮੰਡਲ ਦੇ ਨਾਲ, ਕਿ ਕੋਈ ਵੀ ਪਟਾਕਿਆਂ ਦਾ ਬਿਨਾਂ ਪਰਮਿਸ਼ਨ ਨਾ ਲਗਾਵੇ। ਅਗਰ ਬਿਨਾਂ ਪਰਮਿਸ਼ਨ ਕੋਈ ਪਟਾਕੇ ਲਗਾਊਗਾ ਤਾਂ ਉੱਥੇ ਸਖਤ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਤੇ ਪਰਚੇ ਵੀ ਦਰਜ ਕੀਤੇ ਜਾਣਗੇ। ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਸ਼ਹਿਰ ਵਿੱਚ ਬਿਲਕੁਲ ਅਮਨੋ ਅਮਾਨ ਹੈ, ਕਿਸੇ ਨੂੰ ਕੋਈ ਡਰ ਡਰ ਭੈ ਦੀ ਲੋੜ ਨਹੀਂ। ਪੁਲਿਸ ਹਮੇਸ਼ਾ ਉਹਦੀ ਸਹਾਇਤਾ ਵਾਸਤੇ ਸਟੈਂਡ ਕਰਦੀ ਹੈ, ਤਤਪਰ ਹੈ। ਉਹ ਜਦੋਂ ਵੀ ਆਪਣੀ ਕੋਈ ਸੂਚਨਾ ਦੇਣੀ ਚਾਹਣ ਪੁਲਿਸ ਨੂੰ ਦੇ ਸਕਦੇ ਹਨ, ਇੱਕ ਸੌ ਬਾਰਾਂ ਤੇ ਕਾਲ ਕਰ ਸਕਦੇ ਹਨ, ਸਾਡੇ ਪੁਲਿਸ ਸਟੇਸ਼ਨ ਵਿੱਚ ਜਾ ਕੇ ਦੱਸ ਸਕਦੇ ਹਨ। ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਹਾਜ਼ਰ ਹੈ। ਵੇਖੋ ਜੀ, ਸਾਰੇ ਟ੍ਰੈਫਿਕ ਜਿੱਦਾਂ ਜਿੰਨੇ ਵੀ ਚੌਂਕ ਉੱਥੇ ਸਾਰੇ ਟ੍ਰੈਫਿਕ ਦੇ ਮੁਲਾਜ਼ਮ ਖੜੇ ਹਨ। ਸਾਡਾ ਪੀਸੀਆਰ ਵੀ ਟਾਈਮ ਟਾਈਮ ਤੇ ਸਾਡੇ ਲੇਡੀਜ਼ ਪੀਸੀਆਰ ਵੀ ਕੰਮ ਕਰ ਰਹੇ ਹਨ।
Bureau report, G K R T V. Police ਦੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਚੌਕਸ ਕੀਤਾ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਸ਼ਹਿਰ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਦੇ ਲਈ ਗੁਰਦਾਸਪੁਰ ਦੇ ਐਸਐਚਓ ਗੁਰਮੀਤ ਸਿੰਘ ਦੀ ਅਗਵਾਈ ਹੇਠ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਸ਼ਹਿਰ ਦੇ ਅੰਦਰ ਫਲੈਗ ਮਾਰਚ ਕੀਤਾ ਗਿਆ, ਤਾਂ ਕਿ ਜਿਹੜੇ ਲੋਕ ਕਾਨੂੰਨਾਂ ਦੀ ਉਲੰਘਣਾ ਕਰਦੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇੱਕ ਵਾਰ ਉਹਨਾਂ ਨੂੰ ਸੁਚੇਤ ਜ਼ਰੂਰ ਕੀਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਕਿਹਾ ਕਿ ਨਾਕਾ ਵੀ ਲਗਾਇਆ ਗਿਆ ਸੀ, ਨਾਕੇ ਦੇ ਦੌਰਾਨ ਜਿਹੜੇ ਵਾਹਨ ਚਾਲਕਾਂ ਦੇ ਅਧੂਰੇ ਦਸਤਾਵੇਜ਼ ਸੀਗੇ ਉਹਨਾਂ ਦੇ ਚਲਾਨ ਵੀ ਕੱਟੇ ਗਏ ਨੇ। ਨਾਲ ਹੀ ਉੱਥੇ ਐਸਐਚਓ ਗੁਰਮੀਤ ਸਿੰਘ ਨੇ ਵਾਹਨਾਂ ਚਾਲਕਾਂ ਨੂੰ ਟ੍ਰੈਫਿਕ ਨਿਯਮਾਂ ਦਾ ਸਖਤੀ ਨਾਲ ਪਾਲਣਾ ਕਰਨ ਦੀ ਹਦਾਇਤ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਵਾਹਨ ਚਾਲਕ ਕਾਨੂੰਨ ਦੀ ਉਲੰਘਣਾ ਕਰਦਾ ਹੈ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ, ਤੇ ਉਸ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਕਿਸੇ ਨੂੰ ਵੀ ਕਿਸੇ ਹਾਲ ਦੇ ਵਿੱਚ ਨਹੀਂ ਬਖਸ਼ਿਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੋਈ ਸ਼ਹਿਰ ਦੇ ਅੰਦਰ ਹੁੱਲੜਬਾਜ਼ੀ ਕਰਦਾ ਵੀ ਪਾਇਆ ਜਾਂਦਾ ਤਾਂ ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਉਹਨਾਂ ਨੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਪਟਾਕੇ ਸਟੋਰ ਕਰਨ ਵਾਲਿਆਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਬਿਨਾਂ ਮਨਜ਼ੂਰੀ ਦੇ ਪਟਾਕੇ ਸਟੋਰ ਕਰਨ ਵਾਲੇ ਦੁਕਾਨਦਾਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਇਹ ਮਾਨਯੋਗ ਐਸਐਸਪੀ ਸ਼੍ਰੀ ਹਰੀਸ਼ ਜੈਮਾ ਜੀ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਪੀ ਹੈੱਡਕੁਆਟਰ ਸਰਦਾਰ ਯੁਵਰਾਜ ਸਿੰਘ ਦੀ ਹਦਾਇਤਾਂ ਤੇ ਡੀਐਸਪੀ ਸਿਟੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਸ਼ਹਿਰ ਦੇ ਵਿੱਚ ਫਲੈਗ ਮਾਰਚ ਤੇ ਨਾਕਾਬੰਦੀ ਕੀਤੀ ਗਈ ਹੈ, ਜਿੱਦਾਂ ਵੱਖ-ਵੱਖ ਜਗ੍ਹਾਵਾਂ ਤੇ ਹਨੂੰਮਾਨ ਚੌਂਕ, ਕਾਹਨੂੰਵਾਨ ਚੌਂਕ, ਸਾਡਾ ਬੱਬਰੀ ਨਾਕਾ ਵੀ ਚੱਲ ਰਿਹਾ ਹੈ, ਤੇ ਫਿਰ ਰਵਿਦਾਸ ਚੌਂਕ, ਘਰਾਲਾ ਬਾਈਪਾਸ, ਤੇ ਹੁਣ ਅਸੀਂ ਇਸ ਟਾਈਮ ਹਨੂੰਮਾਨ ਚੌਂਕ ਨਾਕਾ ਲਗਾ ਕੇ ਜਿਹੜੇ ਵਹੀਕਲਾਂ ਦੀ ਚੈਕਿੰਗ ਕਰ ਰਹੇ ਹਾਂ ਤੇ ਜਿਹਨਾਂ ਦੇ ਕੋਲ ਡਾਕੂਮੈਂਟ ਨਹੀਂ ਹੈਗੇ ਉਹਨਾਂ ਦੇ ਸਮੇਂ ਸਿਰ ਚਲਾਨ ਵੀ ਕਰ ਰਹੇ ਹਾਂ। ਸੀਜ਼ਨ ਲੈ ਕੇ ਵੱਖ-ਵੱਖ ਸਾਡੇ ਪੀਸੀਆਰ ਜਿੱਦਾਂ ਚੌਵੀ ਘੰਟੇ ਚੱਲ ਰਹੇ ਨੇ, ਸੱਤ ਟੂ ਚੌਵੀ ਆਵਰ ਸਾਡੇ ਪੀਸੀਆਰ ਜਿਹੜੇ ਦਿਨੇ ਅੱਠ ਹੁੰਦੇ ਨੇ, ਰਾਤ ਨੂੰ ਨੌ ਹੁੰਦੇ ਨੇ ਅਤੇ ਉਹ ਦਰਜਾ ਬਦਰਜਾ ਚੈਕਿੰਗ ਕਰਦੇ ਰਹਿੰਦੇ ਨੇ। ਤੇ ਸ਼ਹਿਰ ਦੇ ਵਿੱਚ ਮੈਂ ਇਹ ਜ਼ਰੂਰ ਦੱਸਣਾ ਚਾਹੁੰਦਾ ਵੀ ਕੋਈ ਵੀ ਜਿਹੜਾ ਵਿਅਕਤੀ ਆ, ਕੋਈ ਦੁਕਾਨਦਾਰ, ਚਾਹੇ ਉਹਨਾਂ ਦੀ ਮੀਟਿੰਗ ਵੀ ਕਰ ਰਹੇ ਹਾਂ ਅਸੀਂ ਜਿਊਲਰਸ ਦੇ ਨਾਲ ਤੇ ਜਿਹੜੇ ਵੀ ਹੈਗਾ ਵਪਾਰ ਮੰਡਲ ਦੇ ਨਾਲ, ਕਿ ਕੋਈ ਵੀ ਪਟਾਕਿਆਂ ਦਾ ਬਿਨਾਂ ਪਰਮਿਸ਼ਨ ਨਾ ਲਗਾਵੇ। ਅਗਰ ਬਿਨਾਂ ਪਰਮਿਸ਼ਨ ਕੋਈ ਪਟਾਕੇ ਲਗਾਊਗਾ ਤਾਂ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਤੇ ਪਰਚੇ ਵੀ ਦਰਜ ਕੀਤੇ ਜਾਣਗੇ। ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਸ਼ਹਿਰ ਵਿੱਚ ਬਿਲਕੁਲ ਅਮਨੋ ਅਮਾਨ ਹੈ, ਕਿਸੇ ਨੂੰ ਕੋਈ ਡਰ ਡਰ ਭੈ ਦੀ ਲੋੜ ਨਹੀਂ। ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਸਟੈਂਡ ਕਰਦੀ ਹੈ, ਤਤਪਰ ਹੈ। ਉਹ ਜਦੋਂ ਵੀ ਆਪਣੀ ਕੋਈ ਸੂਚਨਾ ਦੇਣੀ ਚਾਹਣ ਪੁਲਿਸ ਨੂੰ ਦੇ ਸਕਦੇ ਹਨ, ਇੱਕ ਸੌ ਬਾਰਾਂ ਤੇ ਕਾਲ ਕਰ ਸਕਦੇ ਹਨ, ਸਾਡੇ ਪੁਲਿਸ ਸਟੇਸ਼ਨ ਵਿੱਚ ਜਾ ਕੇ ਦੱਸ ਸਕਦੇ ਹਨ। ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਹਾਜ਼ਰ ਹੈ। ਵੇਖੋ ਜੀ, ਸਾਰੇ ਟ੍ਰੈਫਿਕ ਜਿੱਦਾਂ ਜਿੰਨੇ ਵੀ ਚੌਂਕ ਉੱਥੇ ਸਾਰੇ ਟ੍ਰੈਫਿਕ ਦੇ ਮੁਲਾਜ਼ਮ ਖੜੇ ਹਨ। ਸਾਡਾ ਪੀਸੀਆਰ ਵੀ ਟਾਈਮ ਟਾਈਮ ਤੇ, ਸਾਡੇ ਲੇਡੀਜ਼ ਪੀਸੀਆਰ ਵੀ ਕੰਮ ਕਰ ਰਹੇ ਹਨ।
Bureau report, G K R T V.